ਅਸੀਂ ਪਿੰਡਾਂ ਚਾਚਾ ਖੜੇ ਆ ਕਿਉਂਕਿ ਅਸੀਂ ਲੁਧਿਆਣੇ ਦੇ ਪਿੰਡਾਂ ਚਾਚਾ ਅਸੀਂ ਬੋਲਣ ਆਏ ਸੀਗੇ ਅਸੀਂ ਪਿੰਡ ਵੱਲੋਕੇ ਤੇ ਵਾਰਨਹੜਾ ਇਹ ਪਿੰਡਾਂ ਦੇ ਬਚਾਰੇ ਖੜੇ ਮਿੱਥਿਆ ਫੈਕਟਰੀ ਦੀ ਸੀ ਉਹਦੇ ਕੋਈ ਪਿੰਡਾਂ ਦੇ ਬੋਲਣ ਆਇਆ ਵੀ ਆਪਣਾ ਪਰਸੋਂ ਇਕੱਠਾ ਲਿਧਿਆਣੇ ਆ ਆਪਣਾ ਜਿਹੜਾ ਬੇਰਕਾ ਪਲਾਂਟ ਦੇ ਕੋਲੇ ਆਹ ਦੇਖੋ ਆ ਫੈਕਟਰੀ ਦੇ ਵਿੱਚੋਂ ਦੇਖੋ ਆ ਜਿਵੇਂ ਕਿਵੇਂ ਝਾੜ ਉੱਡਦੀ ਐ ਇੱਥੇ ਇੱਥੇ ਖੜ ਕੇ ਨਾ ਐ ਨੱਕ ਨੂੰ ਐ ਚੜਦਾ ਇੱਥੇ ਖੜ ਕੇ ਇਹ ਲਗਾਤਾਰ ਤੇ ਦੇਖੋ ਵੀ ਧਰਤੀ ਇਹ ਠੋ ਕਿੰਨਾ ਪਾਣੀ ਨਿਕਲ ਰਿਹਾ ਤੇ ਉਹ ਤੋਂ ਬਾਅਦ ਉਹ ਜ਼ਹਿਰ ਤੇ ਬਦਲ ਗਿਆ ਪਤਾ ਨਹੀਂ ਕਿਹੜੇ ਕਿਹੜੇ ਚ ਮਤਲਬ ਕਿ ਕੈਮੀਕਲ ਆ ਜਰੇਨੀਅਮ ਪਤਾ ਨਹੀਂ ਕੀ ਕੁਛ ਦੇ ਚ ਆ ਰਿਹਾ ਤੇ ਆਹ ਦੇਖੋ ਇੱਧਰ ਸਾਰਾ ਐ ਇੱਥੋਂ ਜਾ ਕੇ ਸਾਰਾ ਇਹ ਬੁੱਢੇ ਦਰਿਆ ਆਹੀਂ ਸਤਲੁਜ ਚੱਕੇ ਜਾ ਕੇ ਪੈ ਜਾਵੇ ਅਦਰ ਕਿਵੇਂ ਝੱਗਾ ਬਣਦੀਆਂ ਨੇ ਕਿਵੇਂ ਆਹ ਜ਼ਹਿਰ ਤੁਸੀਂ ਲਗਾਤਾਰ ਖਾਸ ਤੌਰ ਦੇ ਉੱਤੇ ਲੁਧਿਆਣੇ ਤੋਂ ਲੈ ਕੇ ਉਹ ਸ਼ੁਰੂ ਹੋ ਜਾਂਦਾ ਫਰੀਪੁਰ ਉੱਦੋਂ ਅੱਗੇ ਆਪਣਾ ਮੁਕਸਰ ਫਰੀਦਕੋਟ ਮੋਗਾ ਖਬੋਰ ਫਾਲਕਾ ਗਾਂ ਰਸਤਾਂ 'ਤੇ ਲੋਕ ਆ ਜਿਹੜੀ ਜ਼ਹਿਰ ਲਗਾਤਾਰ ਆ ਪੀ ਰਹੇ ਆ ਦੇਖ ਲਓ ਆ ਤੁਸੀਂ ਆ ਕੇ ਅੱਖੀਂ ਦੇਖੋਗੇ ਮੰਜ਼ਰਾ ਇਹ ਇੱਕ ਫੈਕਟਰੀ ਦਾ ਇੰਨਾ ਪਾਣੀ ਆ ਰਿਹਾ ਇੱਕ ਫੈਕਟਰੀ ਦੇ ਵਿੱਚੋਂ ਆ ਫੈਕਟਰੀ ਦੇ ਸਾਹਮਣੇ ਸਾਹ ਦੇ ਭਈ ਓਏ ਆ ਸਾਹ ਵੀ ਬਹੁਤ ਵੱਡੀ ਫੈਕਟਰੀ ਹੈ ਇੱਕ ਫੈਕਟਰੀ ਦੇ ਵਿੱਚੋਂ ਇਹ ਇੰਨੀ ਜ਼ਹਿਰ ਜਿਹੜੀ ਆ ਰਹੀ ਆ ਤੇ ਆਹ ਜ਼ਹਿਰ ਜਿਹੜੀ ਲੋਕਾਂ ਨੂੰ ਕੈਂਸਰ ਕਾਲਾ ਪੀੜਿਆ ਜਿਵੇਂ ਹੁਣ ਅਸੀਂ ਉਹ ਸਾਰਾ ਤਖਣੀ ਮਾਲਵੇ ਦੇ ਜਿੰਨੇ ਪਿੰਡ ਘੁੰਮੇ ਆ ਕਿ ਕਿਵੇਂ ਪਿੰਡਾਂ ਦੇ ਵਿੱਚ ਇੱਕ 100 ਬੰਦੇ ਮਗਰ ਕਿਵੇਂ 80-80 ਬੰਦਿਆਂ ਨੂੰ ਜਿਹੜੇ ਉਹ ਆਪਣਾ ਕਾਲਾ ਪੀੜਿਆ ਹੋ ਚੁੱਕਿਆ ਕਿਵੇਂ ਇੱਕ ਮਹੀਨੇ ਦੇ ਵਿੱਚ 20-20 ਕੇਸ ਜਿਹੜੇ ਕੈਂਸਰ ਦੇ ਸਾਹਮਣੇ ਆ ਰਹੇ ਨੇ ਇਸੇ ਕਰਕੇ ਰਿਪੋਰਟ ਆ ਰਹੀਆਂ ਵੀ 2030 ਤੱਕ ਜਾਂਦਿਆਂ ਜਾਂਦਾ 70% ਪੰਜਾਬ ਨੇ ਕੈਂਸਰ ਨਾਲ ਮਰਨਾ ਆਹ ਮਾਰੂਸੋ ਨੂੰ ਪਾਣੀ ਆ ਗਿਆ ਇਹਾਰਾ ਮਾਰਨੀਆਂ ਤੇ ਹਲੇ ਵੀ ਨਾ ਉੱਥੇ ਤਾਂ ਕੋਈ ਜਮਾ ਖਤਮ ਹੋ ਜਾਓਗੇ ਮੇਰੀ ਗੱਲ ਯਾਦ ਰੱਖਿਓ ਘਰਾਂ 'ਚ ਬੈਠੀ ਮਰ ਜਾਊਂਗੀ ਸੁਭਾਉ ਘਰਾਂ 'ਚ ਬੈਠ ਕੇ ਮਰਨ ਵਾਲੋ ਵੇਤਨਾ ਕਿ ਆਹ ਜ਼ਹਿਰਾਂ ਆਪਾਂ ドラਮਾਂ 'ਚ ਪੈਣੀਆਂ ਬੰਦ ਕਰੀਏ ਯਾਰ ਵੀ ਦੇਖੋ ਪਹਿਲੀ ਗੱਲ ਤਾਂ ਹੈ ਲਗਾਤਾਰ ਕਿੰਨਾ ਪਾਣੀ ਲੱਖਾਂ ਲੀਟਰ ਪਾਣੀ 100ਾਂ ਲੀਟਰ ਪਾਣੀ ਰੋਜ਼ ਧਰਤੀ 'ਤੇੋਂ ਕੱਢਦੇ ਨੇ ਬੋਰ ਕਰਕੇ ਤੇ ਮੁੜ ਕੇ ਉਹਨੂੰ ਜ਼ਹਿਰ ਬਣਾ ਕੇ ਤੇ ਮੁੜ ਕੇ ਆ ਸਾਰਾ ਉਨਰੰਗ ਕੇ ਉਹਦੂਗਾ ਦਾ ਪਾ ਦਿੰਦੇ ਆ ਇਹ ਉਨਰੰਗਣ ਤੋਂ ਬਾਅਦ دریاਵਾਂ ਦੇ ਵਿੱਚ ਸਤਲੋਈ ਦੇ ਵਿੱਚ ਬੁੱਢੇ ਦਰਿਆ ਆ ਰਹੇ ਆ ਇਸ ਕਰਕੇ ਅਸੀਂ ਪ੍ਰਭਾਤ 24 ਅਗਸਤ ਨੂੰ ਪਰਸੋਂ ਵੱਡਾ ਕੱਟ ਰੱਖਿਆ ਬੇਰ ਦਾ ਪਲਾਂਟ ਦੇ ਕੋਲੇ ਨਹਿਰ ਦੇ ਪਲਾਂਟ ਦੇ ਉੱਤੇ ਤੇ ਪੰਜਾਬੀਓ ਜੇ ਬਚਣਾ ਚਾਹੁੰਦੇ ਆ ਯਾਰਾ ਬੰਦ ਕਰ ਦਿਓ ਏ ਚੱਟਾ ਸੁੱਡੀ ਜਵਾਨੀ ਖਾ ਗਿਆ ਕਿੱਟਣ ਦਾ ਕਿੱਟਾ ਦਾ ਉਹਨੂੰ ਮਾਰੂ ਜਿਹੜਾ ਆਪਦੇ ਆਪ ਜਾ ਕੇ ਲਾਊਗਾ ਪਿਊਬ ਕੀ ਕੱਲ ਆਊਗਾ ਕੋਈ ਆਸ ਨੂੰ ਘਰਾਂ 'ਚ ਬੈਠੀ ਜ਼ਹਿਰ ਦੇਈ ਜਾਂਦੇ ਆ ਓਏ ਆ ਯਾਰ ਦੇ ਟੀਕੇ ਆ ਅੱਤਵਾਦ ਨਾਲ ਸਾਨੂੰ ਮਾਰ ਰਿਹਾ ਆ ਦੇਖੋ ਆ ਜਿੰਨੇ ਬੰਦੇ ਇੱਥੇ ਖੜੇ ਆ ਸਾਰ ਨੂੰ ਦੇਖੋ ਪੁੱਛ ਕੇ ਆ ਇੱਥੇ ਤੁਸੀਂ ਆ ਆ ਕੇ ਮੰਨਜੋ ਇੱਕ ਫੈਕਟਰੀ ਦਾ ਪਾਣੀ ਇੱਕ ਫੈਕਟਰੀ ਦਾ ਜ਼ਹਿਰ ਆ ਏ ਇੱਥੇ ਹਜ਼ਾਰਾਂ ਡਾਇੰਗ ਫੈਕਟਰੀ ਆ ਜਿਹੜੀ ਲਗਾਤਾਰ ਯਾਰਾਂ ਪਾ ਰਹੀ ਆ। ਤਾਂ ਕੀ ਕਹਣਾ? ਇਹ ਤਾਂ ਕਹਿੰਦੇ ਭਾਈ ਰੀਟਰੀਟ ਹੁੰਦਾ ਰੀਟਰੀਟ ਆ ਉਹ ਜਿਹੜਾ ਚਿੱਟਾ ਆ। ਆ ਦੇਖੋ ਇਹ ਕਹਿੰਦੇ ਆ ਰੀਟਰੀਟ ਆ। ਆ ਟ੍ਰੀਟਮੈਂਟ ਲੱਗਿਆ ਕਹਿੰਦੇ ਪਲਾਟ ਨੂੰ। ਹਾਂ। ਟ੍ਰੀਟ ਕਰਕੇ ਪਾਣੀ ਨੂੰ ਸਾਫ਼ ਕਰਕੇ ਪਾ ਰਹੇ ਆ। ਦੇਖ ਲਓ। ਆ ਦੇਖੋ ਆ ਟ੍ਰੀਟ ਹੋਇਆ ਵਾ ਪਾਣੀ। ਆ ਦੇਖੋ ਕਿਵੇਂ ਝੱਗ ਦੇਖੋ ਦਿਖਾ ਚੱਕ ਚੰਗੀ ਤਰ੍ਹਾਂ। ਝੱਗ ਦੇਖੋ ਕਿਵੇਂ ਉਬਲਦੀ ਆ ਵਿੱਚੋਂ। ਹੂੰ। ਮਸਕਾਰ ਰਿਹਾ ਖੜਿਆ ਜਾ ਨਹੀਂ ਇਹ ਇੱਥੇ ਇੰਨੀ ਜ਼ਿਆਦਾ। ਮਸਕਾਰ ਰਿਹਾ ਤੁਸੀਂ। ਤੇ ਹਜ਼ਾਰਾਂ ਫੈਕਟਰੀਆਂ ਦਾ ਯਾਰ ਕਿੱਥੋਂ ਯਾਰ ਤੁਸੀਂ ਖ ਰੱਬ ਦਾ ਬਾਸ ਦਾ ਤੁਹਾਡੀਆਂ ਨਸਲਾਂ ਆਪਣੀਆਂ ਬਚਾਉਣ ਖਾਤਰ ਆਪਣੇ ਜਵਾਗ ਬਚਾਉਣ ਖਾਤਰ ਉੱਠ ਖੜੋ ਏ ਉੱਠ ਖੜੋ ਬਾਰ-ਬਾਰ ਨਹੀਂ ਇਹ ਮੌਕੇ ਆਉਣੇ ਸ਼ਰੇ ਆਵਿੰਦ ਨੇ ਸਰਕਾਰਾਂ ਇਹਨਾਂ ਦੇ ਬੱਗੇ ਵਰਗੇ ਐਮਐਲਏ ਲੁਧਿਆਣੇ ਵਾਲੇ ਗੋਗੀ ਵਰਗੇ ਪੱਪੀ ਵਰਗੇ ਆਹ ਡੰਗਾਂ ਦੇ ਹੱਕ 'ਚ ਖੜੇ ਆ ਆ ਉਹਨਾਂ ਰੰਗਣ ਵਾਲੀਆਂ ਫੈਕਟਰੀਆਂ ਦੇ ਹੱਕ 'ਚ ਖੜੇ ਸ਼ਰੇ ਆਮ ਸ਼ਰੇ ਆਮ ਡੀਸੀ ਨਾਲ ਮੀਟਿੰਗਾਂ ਕਰਾਉਂਦੇ ਆ ਉਹ ਕਹਿੰਦਾ ਜੇ ਤਾਂ ਵਿਚਾਰੇ ਆ ਜੀ ਇਹ ਤਾਂ ਵੇਖਸੂਰ ਆ ਜੀ ਕਸੂਰਵਾਰ ਲੋਕ ਨੇ ਜਿਹੜੇ ਆਹ ਗੈਰਾਂ ਪਾਕ ਤੁਸੀਂ ਮਾਰ ਰਹੇ ਹੋ ਆ ਦੇਖੋ ਆ ਜਾਂਦਾ ਇਹ ਬਿਲਕੁਲ ਆ ਫੈਕਟਰੀ ਤੋਂ ਨਿਕਲਦਾ ਪਾਣੀ ਹੈ ਆ ਫੈਕਟਰੀ ਤੋਂ ਆ ਦੇਖੋ ਉੱਥੋਂ ਨਿਕਲ ਰਿਹਾ ਬਈ ਉਹ ਜਿਹੜਾ ਨੀਲਾ ਜਾ ਉਹਦੇ ਵਿੱਚ ਆ ਰਿਹਾ ਆ ਜਿਹੜਾ ਅੰਦਰੋਂ ਆ ਰਿਹਾ ਨਾ ਖੂਜਾ ਬਣਿਆ ਬਾਥੇ ਉੱਥੇ ਉਹ ਖੂਜੇ ਦੇ ਵਿੱਚੋਂ ਦੀ ਆ ਪਾਣੀ ਨਿਕਲ ਕੇ ਆ ਰਿਹਾ ਹੈ ਸੰਭਲ ਜਾਓ ਸੰਭਲ ਜਾਓ ਆ ਜਾਓ ਆ ਜਾਓ ਪੰਜਾਬੀਓ ਉੱਠ ਕੇ ਆ ਜਾਓ ਕੱਲਾ ਤੁਹਾਡੇ ਦਰਿਆ ਨਹੀਂ ਉਹ ਮਾਰਤੇ ਪਾਣੀ ਯਾਰਾਂ ਪਾ ਕੇ ਕੈਮੀਕਲ ਜਿਹਨੇ ਪਾ ਕੇ ਤੁਹਾਡੇ ਧਰਤੀ ਹੇਠਾਂ ਪਤਨਾਂ ਦੇ ਵਿੱਚ ਪਤਾ ਨਹੀਂ ਕਿੰਨੀ ਯਾਰ ਪਾਤੀ ਦਿਨ ਕਰ ਕਰਕੇ ਬੋਰ ਉਹ ਪਤਰਾ ਜੋ ਕਿਵੇਂ ਸਾਫ਼ ਕਰੋਗੇ ਹਜ਼ਾਰਾਂ ਸਾਲ ਤੀਨ ਸਾਫ਼ ਹੋਣੇ ਉਹ ਪਾਣੀ ਆਓ ਉੱਠ ਕੇ ਆਪਣੇ ਦਰਿਆ ਬਚਾ ਲਗੇ ਆਪਣੇ ਪਤਰਾਹੇ ਪਾਣੀ ਬਚਾ ਲਗੇ ਜੇ ਆਪਣਾ ਨਸਲਾਂ ਜਿਉਂਦੀਆਂ ਰੱਖਣੀਆਂ ਨੇ ਨਹੀਂ ਯਾਦ ਰੱਖਿਓ ਇਹ ਕਦੇ ਰੇਗਿਸਤਾਨ ਬਣੂ ਪੰਜਾਬ ਰੇਗਿਸਤਾਨ ਵੀ ਕਿਹੜਾ ਬਣੂਗਾ بڑا ਜਿਹੜਾ ਜ਼ਹਿਰੀਲਾ ਰੇਗਿਸਤਾਨ ਹੋਊਗਾ ਜਿਹੜੇ ਖਤਰਨਾਕ ਕੈਮੀਕਲ ਹੋਣਗੇ ਜਿਵੇਂ ਨੀਂਰ ਵਰਗੇ ਜਿਹਦੇ ਸਬਜ਼ੀਆਂ ਤੋਂ ਲੈ ਕੇ ਮੈਂ ਕਹਿੰਦਾ ਕੋਈ ਨਾ ਬੱਚਾ ਪੈਦਾ ਹੋਵੇ ਤੇ ਨਾ ਕੋਈ ਫਸਲਾਂ ਪੈਦਾ ਹੋਣ ਆਹ ਯਾਰਾਂ ਪਾ ਕੇ ਲਗਾਤਾਰ ਮਾਰਤਾ ਆ ਗੰਦ ਵੀ ਤੁਹਾਨੂੰ ਪਾਈ ਜਾਂਦੇ ਆ ਦੇਖੋ ਆ ਪਾਣੀ ਪੀਨੇ ਹੋ ਤੁਸੀਂ ਹਰੀਕੇ ਪੱਤਰੋਂ ਨਾ ਨਿਕਲਦੀਆਂ ਜੜੀਆਂ ਸਹਾਂਦ ਨਹਿਰ ਵਾਲੇ ਸੁਣ ਲਓ ਫੀਰਕੋਟ ਵਾਲਿਓ ਮੋਗੇ ਮੁਕਸਰ ਵਾਲਿਓ ਫਰੋਹੇਪੁਰ ਵਾਲੇ ਲੁਧਿਆਣੇ ਵਾਲਿਓ ਅਭੋਰ ਫਲਕਾਲਿਓ ਔਰ ਰਾਜਸਥਾਨ ਦੇ ਲੋਕੋ ਤੁਸੀਂ ਸੁਣ ਲਓ ਆ ਯਾਰ ਪੀਨੇ ਹੋ ਤੁਸੀਂ ਆਹ ਯਾਰ ਆਏ ਉੱਬਲਦੀਆਂ ਇੱਕ ਫੈਕਟਰੀ ਆ ਮੇਰੇ ਕੋਲ ਹਜ਼ਾਰਾਂ ਫੈਕਟਰੀ ਈਨੀ ਯਾਰ ਪਾ ਰਹੀ ਆ ਆਓ 24 ਤਰੀਕ ਨੂੰ ਸਵੇਰ 10 ਵਜੇ ਵੇਰਕਾ ਪਲਾਂਟ ਲੁਧਿਆਣੇ ਪਹੁੰਚ ਗਏ ਪੁਲ ਦੇ ਨਹਿਰ ਦੇ ਉੱਤੇ ਪੁਲ ਦੇ ਥੱਲੇ ਜਿਹੜੀ ਸੜਕ ਦਾ ਗਾਹਾਂ ਵੱਡਾ ਪੁਲ ਜਾਂਦਾ ਹੈ ਸਰਕਾਰ ਨੂੰ ਦੱਸ ਗਏ ਵੀ ਇਹ ਇਹ ਯਾਰਾ ਹੁਣ ਹੋਰ ਨਹੀਂ ਚੱਲਣਾ ਗਿਆ ਤੇ ਬੰਨ ਮਾਰਾਂਗੇ ਇਹਨਾਂ ਨੂੰ ਬੰਨ ਅਸੀਂ ਆ ਆ ਨੱਕੇ ਮਾਰਨੇ ਆ ਪੰਜਾਬ ਕੋ ਤੁਸੀਂ ਉੱਠ ਕੇ ਮਾਰਨੇ ਆ ਯਾਰਾਂ ਨੂੰ ਆਉ ਉੱਠ ਕੇ ਆਪਾਂ ਇਹਨਾਂ ਯਾਰਾਂ ਨੂੰ ਬੰਦ ਕਰ ਦੇਈਏ